ਕਿਸਾਨ ਮੋਰਚੇ ਚੱਕੇ ਧੱਕੇ ਦੇ ਨਾਲ, ਉਦੋਂ ਸਮਾਨ ਬਹੁਤ ਕਿਸਾਨਾਂ ਦਾ ਲਾਪਤਾ ਹੋ ਗਿਆ, ਚੋਰੀ ਹੋ ਗਿਆ। ਕਿਤੋਂ ਟਰਾਲੀਆਂ ਮਿਲੀਆਂ, ਸਿਲੰਡਰਾਂ ਦਾ, ਚੁੱਲ੍ਹਿਆਂ ਦਾ, ਟੈਂਟਾਂ ਦਾ, ਤਰਪਾਲਾਂ ਦਾ, ਉਹ ਤਾਂ ਖੈਰ ਪਤਾ ਹੀ ਨਹੀਂ। ਪਰ ਹੁਣ ਕੱਲ੍ਹ ਇੱਕ ਖਬਰ ਪੜ੍ਹੀ ਹੈ, ਕਹਿੰਦੇ ਇੱਕ ਪੁਲਿਸ ਵਾਲੇ ਕੋਲੋਂ, ਸਿਪਾਹੀ ਕੋਲ ਇੱਕ ਟਰਾਲੀ ਨਿਕਲੀ, ਉਹਨੇ ਆਪਣੇ ਚਾਚੇ ਕੋਲ ਲੁਕੋਈ ਵੀ ਸੀ, ਖੈਰ ਦੋਹੇ ਅਰੈਸਟ ਕਰ ਲਏ। ਪਰ ਜਿਹੜਾ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਪੁਲਿਸ ਵੱਲੋਂ ਵੀ ਲੋਕ ਕਹਿੰਦੇ ਸੀ ਪਹਿਲਾਂ, ਆਮ ਲੋਕ ਜਿਹੜੇ ਕਿਸਾਨ ਧਰਨੇ 'ਚ ਬੈਠੇ ਸੀ ਉਹ ਕਹਿ ਰਹੇ ਸੀ, ਲੋਕ ਕਹਿ ਰਹੇ ਵੀ ਸਮਾਨ ਹੈ ਜਿਹੜਾ ਚੋਰੀ ਹੋਇਆ, ਉਹ ਮੰਨਦੇ ਨਹੀਂ ਸੀ, ਪਰ ਹੁਣ ਉਹਨਾਂ ਕੋਲੇ ਨਿਕਲਿਆ ਆ। ਜਾਂਚ ਦਾ ਵਿਸ਼ਾ, ਜਿੱਥੇ ਵੀ ਕਿਤੇ ਪਤਾ ਲੱਗੇ ਵੀ ਕਿਸੇ ਕਿਸਾਨ ਦੀ ਟਰਾਲੀ ਖੜੀ ਹੈ ਚੋਰੀ ਹੋਈ ਵੀ, ਤਾਂ ਦੱਸੋ, ਤਾਂ ਜੋ ਜਿਹੜਾ ਵੀ ਉਹ ਲੋੜਵੰਦ ਕਿਸਾਨ ਹੈ ਜਿਹਦੀ ਉਹ ਚੀਜ਼ ਉਹ ਜਾ ਕੇ ਲੈ ਕੇ ਆ ਸਕੇ। ਪਰ ਜਿਹੜੀ ਆਹ ਟਰਾਲੀ ਮਿਲੀ ਆ ਪੁਲਿਸ ਵਾਲੇ ਦੇ ਘਰੋਂ, ਇਹ ਵਾਕਈ ਇਸ ਚੀਜ਼ ਨੂੰ ਸਿੱਧ ਕਰਦਾ ਵੀ ਉੱਥੇ ਜਦ ਹਫੜਾ ਦਫੜੀ ਮੱਚੀ ਆ, ਆਪੋ ਤਾਪੀ ਪਈ ਹੈ ਫਿਰ ਉੱਥੇ ਸਮਾਨ ਚੱਕਣ ਦੀ, ਉਹਦੇ ਵਿੱਚ ਜਿਵੇਂ ਮੁਲਾਜ਼ਮ ਹੈ ਇਹੋ ਜਿਹੇ ਬੰਦੇ ਵੀ ਸ਼ਾਮਲ ਨੇ। ਸ਼ੱਕ ਕੋਈ ਨਹੀਂ, ਤੁਹਾਡੇ ਸਾਹਮਣੇ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਖਬਰ। ਫਿਰ ਜੇਕਰ ਟਰਾਲੀ ਐਂ ਕਿਸੇ ਪੁਲਿਸ ਵਾਲੇ ਕੋਲੋਂ ਨਿਕਲਦੀ ਹੈ ਚੋਰੀ ਹੋਈ ਵੀ, ਇਹਦਾ ਮਤਲਬ ਫਿਰ ਹੋਰ ਸਮਾਨ ਵੀ ਇੱਧਰ ਉੱਧਰ ਕੀਤਾ ਹੋਣਾ ਟਰੈਕਟਰਾਂ ਦਾ। ਦੱਸਦੇ ਨੇ ਉੱਥੇ ਜਿਹੜੇ ਕਿਸਾਨ ਨੇ, ਕਹਿੰਦੇ ਵੀ ਟਰੈਕਟਰਾਂ ਦੇ ਟੈਂਕੀਆਂ 'ਚੋਂ ਡੀਜ਼ਲ ਕੱਢ ਲਿਓ, ਖਬਰਾਂ ਕੌਣ, ਉਹ ਕਿਸੇ ਨੇ ਤਾਂ ਕੀਤਾ ਹੀ ਹੈ, ਕੋਈ ਤਾਂ ਹੋਊਗਾ ਜਿਹਦਾ ਜ਼ਮੀਰ ਮਰ ਗਿਆ, ਜਿਵੇਂ ਖਤਮ ਹੋ ਗਿਆ, ਡੁੱਬ ਗਿਆ ਵੀ ਯਾਰ ਇਹ ਵੀ ਨਹੀਂ ਦੇਖਿਆ ਵੀ ਬੰਦੇ ਚੱਕ ਲਏ, ਉਹਨਾਂ ਦੇ ਪਿੱਛੇ ਹੁਣ ਕੁਛ ਰਿਹਾ ਨਹੀਂ, ਦੇਖਣ ਵਾਲਾ ਕੋਈ ਰਿਹਾ ਨਹੀਂ, ਨਿਗਰਾਨੀ ਵਾਲਾ, ਸਮਾਨ ਹੀ ਚੱਕ ਲਓ। ਆਹ ਕੁਛ ਸਾਡੇ ਕੋਲ ਰਹਿ ਗਿਆ ਪੰਜਾਬੀ। ਉਹ ਵੈਸੇ ਪੰਜਾਬੀ ਵੰਡਣ ਵਾਲਿਆਂ 'ਚ ਆਉਂਦਾ, ਖੋਹਣ ਵਾਲਿਆਂ 'ਚ ਨਹੀਂ, ਪਰ ਹੁਣ ਇਹ ਕੰਮ ਇੱਥੇ ਵੀ ਚੱਲ ਪਿਆ।